Punjab Congress ਦੇ ਵਿੱਚ ਜਦੋਂ ਹੁਣ ਤੀਜੀ ਲਿਸਟ ਨੂੰ ਲੈ ਕੇ ਪੇਚ ਫਸਦਾ ਦਿਖਾਈ ਦੇ ਰਿਹਾ ਹੈ। ਜੀ ਹਾਂ, congress ਦੇ ਵੱਲੋਂ ਪਹਿਲਾਂ ਦੋ ਸੂਚੀਆਂ ਜਾਰੀ ਕਰ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਪਹਿਲੀ ਸੂਚੀ ਦੇ ਵਿੱਚ ਉਹਨਾਂ ਦੇ ਵੱਲੋਂ ਛੇ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਦੂਜੀ ਸੂਚੀ ਦੇ ਵਿੱਚ ਉਹਨਾਂ ਦੇ ਵੱਲੋਂ ਦੋ ਉਮੀਦਵਾਰਾਂ ਦਾ ਫਰੀਦਕੋਟ ਅਤੇ ਹੁਸ਼ਿਆਰਪੁਰ ਤੋਂ ਐਲਾਨ ਕੀਤਾ ਗਿਆ ਸੀ। ਪਰ ਹੁਣ ਜਿਹੜੀ ਤੀਜੀ ਸੂਚੀ congress ਦੇ ਵੱਲੋਂ ਜਾਰੀ ਕਰਨੀ ਹੈ, ਉਸ ਨੂੰ ਲੈ ਕੇ ਪੇਚ ਫਸਦਾ ਦਿਖਾਈ ਦੇ ਰਿਹਾ ਹੈ। congress ਹਾਈਕਮਾਂਡ ਦੇ ਲਈ ਵੱਡੀ ਚੁਣੌਤੀ ਬਣ ਰਿਹਾ ਹੈ। ਜੀ ਹਾਂ, congress ਪਾਰਟੀ ਹੁਣ ਪੰਜਾਬ ਦੇ ਉਮੀਦਵਾਰਾਂ ਦੀ ਤੀਜੀ ਸੂਚੀ ਜਾਰੀ ਕਰਨ ਦੇ ਲਈ ਉਸ ਨੂੰ ਅੰਤਿਮ ਜਿਹੜੀਆਂ ਸ਼ੋਹਾਂ ਨੇ ਉਹ ਦੇਣ ਲੱਗੀ ਹੈ, ਜਿਨ੍ਹਾਂ ਤੇ ਹੁਣ ਪੇਚ ਫਸਦਾ ਦਿਖਾਈ ਦੇ ਰਿਹਾ ਹੈ। congress ਨੇ ਹੁਣ ਤੱਕ ਜੇਕਰ ਦੇਖਿਆ ਜਾਵੇ ਤਾਂ ਅੱਠ ਉਮੀਦਵਾਰ ਪੰਜਾਬ ਦੇ ਐਲਾਨ ਕੀਤੇ ਨੇ ਤੇ ਜਿਹੜੇ ਬਾਕੀ ਪੰਜ ਉਮੀਦਵਾਰ ਰਹਿੰਦੇ ਨੇ ਉਹਨਾਂ ਦੇ ਉੱਤੇ ਮੰਥਨ ਜਾਰੀ ਹੈ। ਕੇਂਦਰੀ ਚੋਣ ਕਮੇਟੀ ਨੇ ਦੋ ਦਿਨ ਪਹਿਲਾਂ ਦਿੱਲੀ 'ਚ ਮੀਟਿੰਗ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸੱਤ ਹਲਕਿਆਂ ਤੇ ਵਿਚਾਰ ਚਰਚਾ ਕੀਤੀ ਗਈ ਸੀ ਅਤੇ ਦੂਜੇ ਗੇੜ 'ਚ ਉਹਨਾਂ ਨੇ ਸਿਰਫ ਦੋ ਸੀਟਾਂ ਦਾ ਹੀ ਐਲਾਨ ਕੀਤਾ ਸੀ, ਜਿਨ੍ਹਾਂ ਦੇ ਵਿੱਚ ਫਰੀਦਕੋਟ ਅਤੇ ਹੁਸ਼ਿਆਰਪੁਰ। ਪਰ ਬਾਕੀ ਸੀਟਾਂ ਨੂੰ ਲੈ ਕੇ ਵੀ ਕਿਹਾ ਜਾ ਰਿਹਾ ਸੀ ਕਿ ਇਹਨਾਂ ਸੀਟਾਂ ਦੇ ਉੱਤੇ ਵੀ ਉਹਨਾਂ ਦਾ ਇਸ ਦੂਜੀ ਸੂਚੀ ਦੇ ਵਿੱਚ ਨਾਮ ਆ ਸਕਦਾ ਹੈ, ਪਰ ਕਿਤੇ ਨਾ ਕਿਤੇ ਪੇਚ ਫਸਣ ਦੇ ਕਾਰਨ ਇਹ ਸੀਟਾਂ ਲੇਟ ਕਰ ਦਿੱਤੀਆਂ ਗਈਆਂ ਨੇ। ਹੁਣ ਕਿਹਾ ਜਾ ਰਿਹਾ ਕਿ ਛੱਬੀ ਸਤਾਈ ਅਪ੍ਰੈਲ ਦੇ ਲਗਭਗ ਇਹਨਾਂ ਸੂਚੀ ਦੇ ਵਿੱਚ ਜਿਹੜੇ ਉਮੀਦਵਾਰ ਨੇ ਜਿਨ੍ਹਾਂ ਦੇ ਉੱਤੇ ਪੇਚ ਫਸਿਆ ਹੈ, ਉਸ ਮਸਲੇ ਨੂੰ ਹੱਲ ਕਰ ਲਿਆ ਜਾਵੇਗਾ। ਇੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੀ congress ਦੀ ਸਕਰੀਨਿੰਗ ਕਮੇਟੀ ਦੇ ਵੱਲੋਂ ਹਰ ਹਲਕੇ ਤੋਂ ਚਾਰ ਚਾਰ ਉਮੀਦਵਾਰਾਂ ਦਾ ਪੈਨਲ ਭੇਜਿਆ ਗਿਆ ਸੀ। ਜੇਕਰ ਸੂਤਰਾਂ ਦੀ ਮੰਨੀਏ ਤਾਂ ਸੂਤਰਾਂ ਦੇ ਦੱਸਣ ਦੇ ਅਨੁਸਾਰ ਕਿ ਕੇਂਦਰੀ ਚੋਣ ਕਮੇਟੀ ਨੇ ਬਕਾਇਆ ਪਏ ਪੰਜ ਹਲਕਿਆਂ ਤੋਂ ਤਕਰੀਬਨ ਚਾਰ ਚਾਰ ਦੀ ਥਾਂ ਤੇ ਦੋ ਦੋ ਉਮੀਦਵਾਰਾਂ ਦੀ ਸੂਚੀ ਮੰਗੀ ਹੈ। ਜੇਕਰ ਸੂਤਰਾਂ ਦੀ ਗੱਲ ਕਰੀਏ ਤਾਂ ਰਾਣਾ ਗੁਰਜੀਤ ਸਿੰਘ ਜਾਂ ਉਸਦੇ ਪੁੱਤਰ ਰਾਣਾ ਇੰਦਰ ਪ੍ਰਤਾਪ ਨੂੰ ਹਲਕਾ ਖਡੂਰ ਸਾਹਿਬ ਜਾਂ ਫਿਰ ਅਨੰਦਪੁਰ ਤੋਂ ਟਿਕਟ ਮਿਲਣੀ ਲਗਭਗ ਤੈਅ ਹੋ ਚੁੱਕੀ ਹੈ। ਰਾਣਾ ਗੁਰਜੀਤ ਆਪਣੇ ਲੜਕੇ ਨੂੰ ਉਮੀਦਵਾਰ ਬਣਾਉਣ ਦੇ ਲਈ ਚਾਹਵਾਨ ਨੇ। ਉਹ ਦੇਖਣਾ ਹੋਵੇ ਕਿ ਕੇਂਦਰੀ ਚੋਣ ਕਮੇਟੀ ਫੈਸਲਾ ਕੀ ਕਰਦੀ ਹੈ, ਕਿਉਂਕਿ ਜਿਹੜਾ ਰਾਣਾ ਗੁਰਜੀਤ ਦਾ ਪਰਿਵਾਰ ਹੈ ਉਹ ਸ੍ਰੀ ਅਨੰਦਪੁਰ ਸਾਹਿਬ ਤੋਂ ਜ਼ਿਆਦਾ ਦਿਲਚਸਪੀ ਹੈ ਜਿਹੜੀ ਚੋਣ ਲੜਨ ਦੀ ਉਹ ਦਿਖਾ ਰਿਹਾ ਹੈ। ਜੇਕਰ ਰਾਣਾ ਗੁਰਜੀਤ ਦੇ ਮੁੰਡੇ ਰਾਣਾ ਇੰਦਰ ਪ੍ਰਤਾਪ ਨੂੰ ਟਿਕਟ ਮਿਲਦੀ ਹੈ ਤਾਂ ਉਹਨਾਂ ਨੂੰ ਪਹਿਲਾਂ ਆਪਣੀ ਆਜ਼ਾਦ ਤੌਰ ਤੇ ਜਿੱਤੀ ਹੋਈ ਵਿਧਾਇਕੀ ਛੱਡ ਕੇ congress ਪਾਰਟੀ 'ਚ ਸ਼ਾਮਲ ਹੋਣਾ ਪਵੇਗਾ। ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਸ੍ਰੀ ਅਨੰਦਪੁਰ ਸਾਹਿਬ ਤੋਂ ਸਾਬਕਾ ਮੰਤਰੀ ਵਿਜੇ ਇੰਦਰ ਸਿੰਗਲਾ ਵੀ ਵੱਡੇ ਦਾਅਵੇਦਾਰ ਦੱਸੇ ਜਾ ਰਹੇ ਨੇ। ਇੱਕ ਤਾਂ ਉਹ ਹਿੰਦੂ ਚਿਹਰਾ ਵੀ ਨੇ, ਜਿਸ ਨੂੰ ਲੈ ਕੇ ਪਾਰਟੀ ਉਹਨਾਂ ਦੇ ਉੱਤੇ ਹੀ ਮੰਥਨ ਕਰ ਰਹੀ ਹੈ। ਫਿਲਹਾਲ ਹੁਣ ਇਹ ਨਹੀਂ ਸਾਹਮਣੇ ਆ ਰਿਹਾ ਕਿ ਹੁਣ ਜਿਹੜੇ ਸਾਬਕਾ ਸਪੀਕਰ ਰਾਣਾ ਕੇ ਪੀ ਸਿੰਘ ਨੇ ਕਿ ਉਹਨਾਂ ਨੂੰ ਉਮੀਦ ਜਿਹੜੇ ਉਮੀਦਵਾਰ ਹੈ ਇੱਥੋਂ ਅਨੰਦਪੁਰ ਤੋਂ ਉਤਾਰਦੀ ਹੈ ਜਾਂ ਫਿਰ ਰਾਣਾ ਰਾਣਾ ਗੁਰਜੀਤ ਪਰਿਵਾਰ ਨੂੰ ਜਾਂ ਫਿਰ ਵਿਜੇਂਦਰ ਸਿੰਗਲਾ ਨੂੰ, ਕਿਉਂਕਿ ਸੰਗਰੂਰ ਤੋਂ ਵਿਜੇਂਦਰ ਸਿੰਗਲਾ ਲੜਦੇ ਰਹੇ ਨੇ ਪਿਛਲੇ ਸਮੇਂ ਦੇ ਵਿੱਚ, ਪਰ ਉਹਨਾਂ ਦੀ ਥਾਂ ਉੱਥੇ ਅੱਜ ਇਸ ਵਾਰ ਸੁਖਪਾਲ ਸਿੰਘ ਖਹਿਰਾ ਪਹੁੰਚੇ ਨੇ ਉੱਥੇ, ਜਿਸ ਨੂੰ ਲੈ ਕੇ ਹੁਣ ਉਹਨਾਂ ਦੀ ਚਰਚਾਵਾ ਹੈ ਕਿ ਜਿਹੜੀਆਂ ਚਰਚਾਵਾਂ ਨੇ ਉਹਨਾਂ ਨੂੰ ਲੈ ਕੇ ਕਿ ਵਿਜੇ ਇੰਦਰ ਸਿੰਗਲਾ ਸ੍ਰੀ ਅਨੰਦਪੁਰ ਸਾਹਿਬ ਤੋਂ ਟਿਕਟ ਦੇ ਦਾਅਵੇਦਾਰ ਮੰਨੇ ਜਾ ਰਹੇ ਨੇ। ਇਸ ਤੋਂ ਇਲਾਵਾ ਜੇਕਰ ਗੱਲ ਲੁਧਿਆਣੇ ਦੀ ਕਰ ਲਈ ਤਾਂ ਲੁਧਿਆਣੇ ਦੇ ਵਿੱਚ ਵੀ congress ਦੇ ਲਈ ਇੱਕ ਜਿਹੜੀ ਚੁਣੌਤੀ ਹੈ ਜਾਂ ਫਿਰ ਵੱਡਾ ਪੇਚ ਫਸਿਆ ਹੋਇਆ ਸਾਹਮਣੇ ਆ ਰਿਹਾ। ਕਿਹਾ ਜਾ ਰਿਹਾ ਕਿ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਅਤੇ ਸਾਬਕਾ ਜਿਹੜੇ ਵਿਧਾਇਕ ਸੰਜੇ ਤਲਵਾਰ ਨੇ ਇਹ ਪ੍ਰਮੁੱਖ ਦਾਅਵੇਦਾਰ ਮੰਨੇ ਜਾ ਰਹੇ ਨੇ। ਪਰ ਪਿਛਲੇ ਸਮੇਂ ਦੇ ਵਿੱਚ ਇਹ ਵੀ ਗੱਲ ਚੱਲੀ ਸੀ ਕਿ ਲੁਧਿਆਣਾ ਤੋਂ ਸਿਮਰਜੀਤ ਬੈਂਸ ਹੋਰਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਕੇ congress ਆਪਣਾ ਉਮੀਦਵਾਰ ਐਲਾਨ ਸਕਦੀ ਹੈ। ਭਾਵੇਂ ਬੈਂਸ ਹੋਰਾਂ ਦੀ ਉਸ ਤੋਂ ਬਾਅਦ ਚਰਚਾ ਇਹ ਵੀ ਚੱਲੀ ਸੀ ਕਿ ਉਹ akali dal ਵੱਲ ਜਾ ਰਹੇ ਨੇ। ਕਿਹਾ ਜਾ ਰਿਹਾ ਸੀ ਕਿ ਭਾਰਤ ਭੂਸ਼ਣ ਆਸ਼ੂ ਜਾਂ ਫਿਰ ਜਿਹੜੀ congress ਹਾਈ ਕਮਾਂਡ ਨੂੰ ਜਿਹੜੀ ਲੁਧਿਆਣਾ ਦੀ congress ਹੈ ਉਹਦੇ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਸੀ, ਜਿਸ ਦੇ ਕਰਕੇ ਇਹ ਫੈਸਲਾ ਨਹੀਂ ਹੋ ਸਕਿਆ। ਹੁਣ ਗੁਰਦਾਸਪੁਰ ਤੋਂ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੇ ਵਿਧਾਇਕ ਨੇ ਮੌਜੂਦਾ ਬਰਿੰਦਰਮੀਤ ਸਿੰਘ ਪਾਹੜਾ ਅਤੇ ਸਾਬਕਾ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੇ ਨਾਲ ਨਾਲ ਉੱਥੇ ਇਹ ਵੀ ਚਰਚਾ ਛਿੜ ਪਈ ਹੈ ਕਿ ਉੱਥੇ ਜਿਹੜੀ ਪਾਰਟੀ ਹੈ ਕਿਤੇ ਨਾ ਕਿਤੇ ਸੁਖਜਿੰਦਰ ਰੰਧਾਵਾ ਹੋਰਾਂ ਨੂੰ ਵੀ ਆਪਣਾ ਉਮੀਦਵਾਰ ਐਲਾਨ ਸਕਦੀ ਹੈ। ਪਰ ਹੁਣ ਕਿਆਸਰਾਈਆਂ ਲਗਾਤਾਰ ਇਹੀ ਲਗਾਈਆਂ ਜਾ ਰਹੀਆਂ ਨੇ ਕਿ congress ਪਾਰਟੀ ਜਿਹੜੀ ਅਗਲੀ ਲਿਸਟ ਹੈ ਜਿਹੜੀ ਉਹ ਕਦੋਂ ਜਾਰੀ ਕਰਦੀ ਹੈ। ਜੇਕਰ ਹੋਰ ਦੇਰੀ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਪਾਰਟੀ ਨੂੰ ਨੁਕਸਾਨ ਹੋਵੇਗਾ, ਕਿਉਂਕਿ ਇਹਨਾਂ ਜਿਹੜੀਆਂ ਸੀਟਾਂ congress ਦੇ ਵੱਲੋਂ ਐਲਾਨ ਕੀਤੀਆਂ ਜਾ ਰਹੀਆਂ ਨੇ ਉਹਨਾਂ ਦੇ ਉੱਤੇ ਕਿਤੇ ਨਾ ਕਿਤੇ ਬਾਅਦ ਦੇ ਵਿੱਚ ਜਿਹੜਾ ਵਿਰੋਧ ਹੋ ਜਾਂਦਾ ਹੈ, ਵਿਰੋਧ ਸਾਹਮਣੇ ਆਉਂਦਾ ਹੈ, ਉਸ ਨੂੰ ਲੈ ਕੇ ਵੀ ਟਾਈਮ ਬਥੇਰਾ ਲੱਗ ਜਾਂਦਾ ਪਾਰਟੀ ਨੂੰ ਕਿਸੇ ਇੱਕ ਪਾਸੇ ਲੱਗਣ ਦੇ ਲਈ, ਕਿਉਂਕਿ ਜਿਵੇਂ ਪਟਿਆਲਾ ਦੇ ਵਿੱਚ, ਜਲੰਧਰ ਦੇ ਵਿੱਚ ਜਾਂ ਫਿਰ ਸੰਗਰੂਰ ਦੇ ਵਿੱਚ ਜਾਂ ਫਿਰ ਹੋਰ ਸੀਟਾਂ ਦੇ ਉੱਤੇ ਜੋ ਕੁਝ ਬਾਗੀ ਸੁਰ ਉੱਠੇ ਸਨ ਉਹਨਾਂ ਨੂੰ ਵੀ ਦਬਾਉਣ ਦੇ ਵਿੱਚ ਪਾਰਟੀ ਨੂੰ ਟਾਈਮ ਲੱਗ ਜਾਂਦਾ, ਜਿਸ ਨੂੰ ਲੈ ਕੇ ਹੁਣ ਚਰਚਾਵਾਂ ਇਹੀ ਨੇ ਕਿ ਜਲਦ ਹੀ ਪਾਰਟੀ ਜਿਹੜੀ ਤੀਜੀ ਲਿਸਟ ਜਾਰੀ ਕਰਨ ਜਾ ਰਹੀ ਹੈ, ਜਿਸ ਦੇ ਉੱਤੇ ਹੁਣ ਫਿਰੋਜ਼ਪੁਰ ਜਿਹੜੀ ਸੀਟ ਹੈ ਉਹਦੇ ਉੱਤੇ ਬੜਾ ਰੋਚਕ ਮੁਕਾਬਲਾ ਵੇਖਣ ਨੂੰ ਹੋਵੇਗਾ। ਜੇਕਰ ਉੱਥੋਂ ਰਾਜਾ ਵੜਿੰਗ ਦੀ ਪਤਨੀ ਅਮਰਤਾ ਵੜਿੰਗ ਨੂੰ ਫਿਰੋਜ਼ਪੁਰ ਤੋਂ ਟਿਕਟ ਦਿੱਤੀ ਜਾ ਜਾਂਦੀ ਹੈ। ਕਿਹਾ ਜਾ ਰਿਹਾ ਕਿ ਸੰਭਾਵਨਾ ਪਹਿਲਾਂ ਇਹ ਵੀ ਸਨ ਕਿ ਉਹਨਾਂ ਨੂੰ ਬਠਿੰਡਾ ਤੋਂ ਉਮੀਦਵਾਰ ਐਲਾਨਿਆ ਜਾਵੇਗਾ, ਪਰ ਹੁਣ ਚਰਚਾਵਾਂ ਇਹ ਚੱਲ ਪਈਆਂ ਨੇ ਕਿ ਉਹਨਾਂ ਨੂੰ ਜਿਹੜੀ ਟਿਕਟ ਹੈ ਉਹ ਫਿਰੋਜ਼ਪੁਰ ਤੋਂ ਦਿੱਤੀ ਜਾਵੇਗੀ। ਪਰ ਭਾਵੇਂ ਰਾਜਾ ਵੜਿੰਗ ਇਹ ਜ਼ਰੂਰ ਹਵਾਲਾ ਦਿੰਦੇ ਨੇ ਕਿ ਜੇਕਰ ਉਹਨਾਂ ਦੀ ਪਤਨੀ ਟਿਕਟ ਲੜਦੀ ਹੈ ਤਾਂ ਉਹਨਾਂ ਨੂੰ ਜ਼ਿਆਦਾ ਧਿਆਨ ਉਸ ਹਲਕੇ ਦੇ ਵਿੱਚ ਦੇਣਾ ਪਵੇਗਾ, ਪਰ ਮੈਂ ਪ੍ਰਧਾਨ ਦੇ ਤੌਰ ਦੇ ਉੱਤੇ ਮੇਰੇ ਲਈ ਤੇਰ੍ਹਾਂ ਦੇ ਤੇਰ੍ਹਾਂ ਹਲਕੇ ਨੇ ਜਿਹੜੇ ਲੋਕ ਸਭਾ ਦੇ ਉਹ ਅਹਿਮ ਨੇ। ਸਾਡੀ ਜਿਹੜੀ ਨਜ਼ਰ ਹੈ ਉਹ ਪੰਜਾਬ ਦੀਆਂ ਜਿਹੜੀਆਂ ਤੇਰ੍ਹਾਂ ਦੀ ਤੇਰ੍ਹਾਂ ਸੀਟਾਂ 'ਤੇ, ਨਾ ਕਿ ਇੱਕ ਸੀਟ ਦੇ ਉੱਤੇ ਹੈ। ਹੁਣ ਫਿਰੋਜ਼ਪੁਰ ਤੋਂ ਚਰਚਾ ਇਹ ਵੀ ਚੱਲ ਪਈ ਹੈ ਕਿ ਜਿਹੜੇ ਸਾਬਕਾ ਸੰਸਦ ਮੈਂਬਰ ਸ਼ੇਰ ਸਿੰਘ ਘੁਬਾਇਆ ਨੇ ਉਹਨਾਂ ਨੂੰ ਵੀ ਉਮੀਦਵਾਰ ਬਣਾਏ ਜਾਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਹੁਣ ਵੇਖਣਾ ਹੋਵੇ ਕਿ ਫਿਲਹਾਲ ਇਹਨਾਂ ਸਾਰੀਆਂ ਸੀਟਾਂ ਦੇ ਉੱਤੇ ਕਦੋਂ congress ਆਪਣੀ ਜਿਹੜੀ ਸੂਚੀ ਹੈ ਜਾਰੀ ਕਰਦੀ ਹੈ। ਕਿਤੇ ਨਾ ਕਿਤੇ congress ਦੇ ਲਈ ਲਗਾਤਾਰ ਜਿਹੜਾ ਵਿਰੋਧ ਕੀਤਾ ਜਾ ਰਿਹਾ, ਉਹਨਾਂ ਦੇ ਆਪਣਿਆਂ ਦੇ ਵੱਲੋਂ ਬਾਗੀ ਸੁਰ ਦਿਖਾਏ ਜਾ ਰਹੇ ਨੇ ਉਮੀਦਵਾਰਾਂ ਨੂੰ ਲੈ ਕੇ, ਜਿਹੜਾ ਉਹਨਾਂ ਨੂੰ ਪਸੰਦ ਨਹੀਂ ਕੀਤਾ ਜਾ ਰਿਹਾ ਕਿ ਬਾਹਰੀ ਉਮੀਦਵਾਰ ਕਿਉਂ ਸਾਡੇ ਖਿਲਾਫ ਖੜ੍ਹੇ ਕਰ ਦਿੱਤੇ ਨੇ। ਭਾਵੇਂ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਰਾਜਪੁਰਾ ਦੇ ਵਿੱਚ ਵੱਡਾ ਇਕੱਠ ਹੋਇਆ ਸੀ, ਉਸ ਤੋਂ ਬਾਅਦ ਜੋ ਕੁਝ ਰਾਜਾ ਵੜਿੰਗ ਹੋਰਾਂ ਨੂੰ ਸਟੇਜ 'ਤੇ ਬਹਿ ਕੇ ਆਪਣੇ ਹੀ ਪਾਰਟੀ ਦੇ ਜੋ ਮਿਹਣੇ ਉਹਨਾਂ ਨੂੰ ਸੁਣਾਏ ਗਏ ਸੀ, ਉਹ ਸੁਣਨੇ ਪਏ ਸੀ, ਜਿਸ ਨੂੰ ਲੈ ਕੇ ਕਿਆਸਰਾਈਆਂ ਵੱਡੇ ਪੱਧਰ 'ਤੇ ਇਹੀ ਲਗਾਈਆਂ ਜਾ ਰਹੀਆਂ ਸਨ ਕਿ congress ਦੇ ਲਈ ਟਿਕਟ ਦੀ ਵੰਡ ਕਰਨੀ ਸਭ ਤੋਂ ਔਖੀ ਹੋ ਚੁੱਕੀ ਹੈ ਪੰਜਾਬ ਦੇ ਵਿੱਚ। ਭਾਵੇਂ ਬਾਈ ਦੀ ਗੱਲ ਕਰ ਲਈਏ ਜਾਂ ਫਿਰ ਅੱਗੇ ਸਤਾਈ ਦੀ ਗੱਲ ਕਰ ਲਈਏ, ਭਾਵੇਂ ਹੁਣ ਮੁੱਖ ਮੰਤਰੀ ਦੀ ਗੱਲ ਨੂੰ ਲੈ ਕੇ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਵੱਡਾ ਬਿਆਨ ਸਾਹਮਣੇ ਆਇਆ ਨੇ ਆਇਆ ਹੈ। ਉਹ ਕਹਿੰਦੇ ਨੇ, ਕਹਿੰਦੇ ਮੈਂ ਮੁੱਖ ਮੰਤਰੀ ਬਣਨਾ ਚਾਹੁੰਦਾ, ਮੇਰਾ ਟੀਚਾ, ਕਹਿੰਦੇ ਮੇਰੀ ਹੱਥਾਂ ਦੀਆਂ ਲਕੀਰਾਂ ਦੇ ਉੱਤੇ ਵੀ ਲਿਖਿਆ। ਉਹਨੇ ਵੀ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ, ਕਿਉਂਕਿ ਸਤਾਈ ਹਾਲੇ ਦੂਰ ਹੈ, ਪਰ ਦਾਅਵੇ ਹੁਣ ਤੋਂ ਹੀ ਕੀਤੇ ਜਾ ਰਹੇ ਨੇ, ਜਿਹੜੇ ਬਿਆਨ ਹੁਣ ਦਾਗੇ ਜਾ ਰਹੇ ਨੇ ਉਹ ਕਿਹੜੇ ਸੰਦਰਭ ਦੇ ਵਿੱਚ ਨੇ? ਕੀ ਲੱਗਦਾ ਕਿਤੇ ਨਾ ਕਿਤੇ congress ਦੇ ਅੰਦਰ ਖਾਤੇ ਵੀ ਵੱਡੇ ਪੱਧਰ ਦੇ ਉੱਤੇ ਜਿਹੜੇ ਬਗਾਵਤੀ ਸੁਰ ਨੇ ਉਹ ਉੱਠ ਰਹੇ ਨੇ ਇੱਕ ਦੂਜੇ ਦੇ ਖਿਲਾਫ? ਕਿਉਂਕਿ ਪਹਿਲਾਂ ਜਿਵੇਂ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਆਪਸ ਦੇ ਵਿੱਚ ਜੋ ਇਹਨਾਂ ਦੀ ਖਿੱਚੋਤਾਣ ਰਹੀ ਹੈ, ਉਸੇ ਤਰ੍ਹਾਂ ਹੁਣ ਕਿਹਾ ਜਾ ਰਿਹਾ ਕਿ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਦੇ ਵਿਚਕਾਰ ਵੀ ਕੋਈ ਜਿਹੜੇ ਸਬੰਧ ਨੇ ਜਾਂ ਜਿਹੜੇ ਸਿਆਸੀ ਸੁਰ ਨੇ ਉਹ ਇੰਨੇ ਸੁਖਾਵੇਂ ਨਹੀਂ ਹਨ। ਪਰ ਹੁਣ ਇਹ ਚਰਚਾਵਾਂ ਜਦੋਂ ਉਹ ਬਿਆਨ ਦੇਣਗੇ ਜਾਂ ਕੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਉਂਦਾ, ਉਹਨਾਂ ਦੇ ਉੱਤੇ ਉਦੋਂ ਕਹਿਣਾ ਅਤਕਥਨੀ ਹੋਵੇਗਾ। ਫਿਲਹਾਲ ਉਹਨਾਂ ਦੇ ਉੱਤੇ ਹੁਣ ਕਹਿਣਾ ਜਾਇਜ਼ ਨਹੀਂ। ਪਰ ਤੁਸੀਂ ਕੀ ਸੋਚਦੇ ਹੋ ਕਿ congress ਦੇ ਵੱਲੋਂ ਜਿਹੜੀਆਂ ਟਿਕਟਾਂ ਦਾ ਐਲਾਨ ਨਹੀਂ ਕੀਤਾ ਜਾ ਰਿਹਾ, ਪੇਚ ਫਸ ਚੁੱਕਿਆ ਹੈ, ਤੇ ਕੀ ਕੁਝ ਤੁਸੀਂ ਇਸ ਦੇ ਸੰਬੰਧ ਸੋਚਦੇ ਹੋ? ਤਾਂ ਤੁਸੀਂ ਆਪਣਾ ਕਮੈਂਟ ਬਾਕਸ ਜ਼ਰੂਰ ਆਪਣਾ ਦਿਓ।